ਇੱਕ ਵਾਰੀ ਫਿਰ ਇੰਡੀਆ ਨੇ ਏਅਰ ਸਟ੍ਰਾਈਕ ਕੀਤੀ ਆ ਤੇ ਜਿਹੜੀ ਇਸ ਵਾਰੀ ਏਅਰ ਸਟ੍ਰਾਈਕ ਕੀਤੀ ਆ, ਉਹ ਪਾਕਿਸਤਾਨ ਤੇ ਨਹੀਂ ਕੀਤੀ। ਬਿਲਕੁਲ ਇਸ ਵਾਰੀ ਕੀਤੀ ਆ ਜੀ ਮਿਆਂਮਾਰ ਦੇ ਵਿੱਚ। ਮਿਆਂਮਾਰ ਦੇ ਵਿੱਚ ਕੀਤੀ ਆ। ਉਹ ਗਰੁੱਪ ਜਿਹੜਾ ਇੰਡੀਆ ਦੇ ਵਿੱਚ ਇੱਕ ਗ੍ਰੇਟਰ ਨਾਗਾਲਿਮ ਦੀ ਡਿਮਾਂਡ ਕਰਦਾ ਹੈ, ਇੰਡੀਆ ਦਾ ਕੁਝ ਹਿੱਸਾ ਲੈ ਕੇ, ਕੁਝ ਮਿਆਂਮਾਰ ਦਾ ਹਿੱਸਾ ਲੈ ਕੇ ਇੱਕ ਅਲੱਗ ਦੇਸ਼, ਇੱਕ ਅਲੱਗ ਕ੍ਰਿਸਚੀਅਨ ਕੰਟਰੀ ਬਣਾਉਣ ਦੀ ਜਿਹੜਾ ਗਰੁੱਪ ਡਿਮਾਂਡ ਕਰਦਾ ਆ, ਉਹਨਾਂ ਦੇ ਉੱਤੇ ਇਹ ਏਅਰ ਸਟ੍ਰਾਈਕ ਕੀਤੀ ਆ। ਵੀਹ ਇੱਕੀ ਦੀ ਅਕਤੂਬਰ ਦੀ ਜਿਹੜੀ ਰਾਤ ਸੀਗੀ, ਉਸ ਸਮੇਂ ਕੀਤੀ ਆ, ਪਰ ਇੰਡੀਆ ਦੀ ਆਰਮੀ ਇਹਦੀ ਜ਼ਿੰਮੇਵਾਰੀ ਨਹੀਂ ਲੈਂਦੀ। ਪਰ ਬਹੁਤ ਸਾਰੇ ਮੀਡੀਆ ਇਸ ਵੇਲੇ ਦੱਸ ਰਹੇ ਇਹ ਸਟ੍ਰਾਈਕ ਇੰਡੀਆ ਨੇ ਹੀ ਕੀਤੀ ਸੀ, ਜਿਹਦੇ ਵਿੱਚ ਉਸ ਗਰੁੱਪ ਦੇ ਜਿਹੜੇ ਪੰਜ ਮੈਂਬਰ ਸੀਗੇ, ਉਹਨਾਂ ਦੀ ਮੌਤ ਹੋ ਚੁੱਕੀ ਆ। ਕੌਣ ਆ ਉਹ ਗਰੁੱਪ ਵਾਲੇ ਜਿਹੜਾ ਇੱਕ ਅਲੱਗ ਦੇਸ਼ ਬਣਾਉਣਾ ਚਾਹੁੰਦੇ ਆ? ਉਹਦੇ ਪਿੱਛੇ ਚਾਈਨਾ ਕਿਸ ਤਰ੍ਹਾਂ ਇਸ ਵੇਲੇ ਮੀਆਂਮਾਰ ਦੇ ਵਿੱਚ ਇਹ ਚਾਹੁੰਦਾ ਹੈ ਕਿ ਸਿਵਲ ਵਾਰ ਹੋਰ ਲੰਬਾ ਟਾਈਮ ਲੱਗੀ ਤੋਂ ਲੱਗੀ ਰਹੇ, ਤੇ ਚਾਈਨਾ ਵਾਲੇ ਕਿਸ ਤਰ੍ਹਾਂ ਰੇਬਲ ਗਰੁੱਪ ਪਲੱਸ ਜਿਹੜੀ ਇੱਥੇ ਜੁੰਟਾ ਆਰਮੀ, ਦੋਨਾਂ ਦੀ ਮਦਦ ਕਰ ਰਿਹਾ? ਇਹ ਪੂਰੀ ਸਟੋਰੀ ਤਰਤੀਬ ਨਾਲ ਜਾਣਦੇ ਆ, ਆਜੋ। ਇਹ ਗਰੁੱਪ ਜਿਹੜਾ ਇੱਕ ਗ੍ਰੇਟਰ ਨਾਗਾਲਿਮ ਦੀ ਡਿਮਾਂਡ ਕਰਦਾ ਹੈ, ਇਹਦਾ ਨਾਮ ਆ ਜੀ N S C N, ਜਿਹਦੀ ਸ਼ੁਰੂਆਤ ਹੋਈ ਸੀਗੀ ਉੱਨੀ ਸੌ ਅੱਸੀ ਦੇ ਵਿੱਚ। ਹਾਂਜੀ, ਇਕੱਤੀ ਜਨਵਰੀ ਉੱਨੀ ਸੌ ਅੱਸੀ ਦੇ ਵਿੱਚ ਇਹਦੀ ਸ਼ੁਰੂਆਤ ਹੋਈ ਸੀ। ਉਹਦੇ ਤੋਂ ਬਾਅਦ ਜਿਹੜਾ ਇਹ ਗਰੁੱਪ ਸੀਗਾ N S C N, ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਉੱਨੀ ਸੌ ਅਠਾਸੀ ਦੇ ਵਿੱਚ। ਉਹਦੇ ਵਿੱਚ ਜਿਹੜਾ ਇੱਕ ਗਰੁੱਪ ਆ N S C N K Khaplang group, ਉਹ ਕਹਿੰਦੇ ਆ ਕਿ ਅਸੀਂ ਇਹ ਹਥਿਆਰਾਂ ਨਾਲ ਲਵਾਂਗੇ। ਇੱਕ ਜਿਹੜਾ ਗਰੁੱਪ ਸੀਗਾ N S C N I M, ਜਿਹਦੇ ਮੁਖੀ ਸੀਗੇ ਟੀ ਮੁਈਵਾ, ਇਹ ਕਹਿੰਦੇ ਸੀ ਅਸੀਂ ਗੱਲਬਾਤ ਨਾਲ ਅਸੀਂ ਸਾਰਾ ਇਹ ਮਸਲਾ ਸੁਲਝਾਵਾਂਗੇ ਸਰਕਾਰ ਦੇ ਨਾਲ। ਜਿਹੜਾ ਹਥਿਆਰਬੰਦ ਗਰੁੱਪ ਸੀਗਾ N S C N K, ਉਹਨਾਂ ਦਾ ਜਿਹੜਾ ਮੁਖੀ ਸੀਗਾ ਐਸ ਐਸ ਖਪਲਾਂਗ, ਉਹਦੀ ਜਿਹੜੀ ਮੌਤ ਹੋ ਜਾਂਦੀ ਆ ਨੌਂ ਜੂਨ ਦੋ ਹਜ਼ਾਰ ਸਤਾਰਾਂ ਨੂੰ। ਤੇ ਉਸ ਤੋਂ ਬਾਅਦ ਇੱਕ ਨਵਾਂ ਇਹਨਾਂ ਦਾ ਜਿਹੜਾ ਮੁਖੀ ਬਣਦਾ ਹੈ, ਚੇਅਰਮੈਨ ਬਣਦਾ ਹੈ ਜੂ ਜੁੰਗ ਅੰਗ। ਇਹ ਵਾਲਾ ਬੰਦਾ, ਕਸੂਤਾ ਜਿਹਾ ਨਾਮ ਆ, ਇਹ ਇਹਦਾ ਮੁਖੀ ਬਣ ਜਾਂਦਾ। ਹਾਲੇ ਤੇ ਵੀ ਇਹ ਵਾਲਾ ਬੰਦਾ ਮੁਖੀ ਆ। ਇਹ ਹਥਿਆਰਬੰਦ ਤਰੀਕੇ ਨਾਲ ਇੰਡੀਆ ਦੇ ਵਿੱਚ ਪੂਰੀ ਕਤਲੋਗਾਰਤ ਕਰਦੇ ਆ। ਰੀਸੈਂਟਲੀ ਇਹਨਾਂ ਨੇ ਜਿਹੜੇ ਅਸਾਮ ਰਾਈਫਲ ਸੀਗੇ, ਇੰਡੀਆ ਦੀਆਂ ਪੈਰਾਮਿਲਟਰੀ ਫੋਰਸਸ ਸੀਗੀਆਂ, ਉਹਦੀਆਂ ਉਹਦੀਆਂ ਚਾਰ ਚੌਂਕੀਆਂ ਦੇ ਉੱਤੇ ਹਮਲਾ ਕੀਤਾ ਸੀਗਾ, ਜਿਹਦੇ ਵਿੱਚ ਕਿੰਨਾ ਨੁਕਸਾਨ ਹੋਇਆ ਇਹ ਗੱਲ ਤਾਂ ਬਾਹਰ ਨਹੀਂ ਆਈ। ਇਹ ਅਰੁਣਾਚਲ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਆ ਚਾਂਗਲਾਂਗ, ਇੱਥੇ ਇਹਨਾਂ ਨੇ ਇਹ ਹਮਲਾ ਕੀਤਾ ਸੀ। ਤੁਸੀਂ ਦੇਖ ਵੀ ਸਕਦੇ ਆ, ਮੀਆਂਮਾਰ ਦੇ ਬਿਲਕੁਲ ਨਾਲ ਲੱਗਦਾ ਇਹ ਵਾਲਾ ਏਰੀਆ ਅਰੁਣਾਚਲ ਪ੍ਰਦੇਸ਼ ਦਾ। ਇਸ ਲਈ ਇੱਥੇ ਚਾਰ ਚੌਂਕੀਆਂ ਦੇ ਉੱਤੇ ਇਹਨਾਂ ਨੇ ਹਮਲਾ ਕੀਤਾ ਜਿਹੜੀਆਂ ਅਸਾਮ ਰਾਈਫਲ ਦੀਆਂ ਸੀਗੀਆਂ। ਹਮਲਾ ਹਮਲਾ ਕਰਕੇ ਮੁੜ ਕੇ ਇਹ ਵਾਲਾ ਜਿਹੜਾ ਏਰੀਆ ਹੈ, ਬਹੁਤ ਜਾਣੀ ਕਿ ਸੰਘਣੇ ਜੰਗਲ ਆ, ਉਹਦੇ ਵਿੱਚ ਜਾ ਜੂ ਕੇ ਇਹ ਸਾਰੇ ਲੁਕ ਜਾਂਦੇ ਆ। ਇਸ ਲਈ ਹੀ ਇੰਡੀਆ ਵਾਲਿਆਂ ਨੇ ਜਿਹੜੀ ਏਅਰ ਸਟ੍ਰਾਈਕ ਕੀਤੀ ਆ, ਇਹਨਾਂ ਦੇ ਜਿਹੜੇ ਕੈਂਪ ਸੀਗੇ ਅੰਦਰ ਮੀਆਂਮਾਰ ਦੇ ਵਿੱਚ ਚਾਰ ਪੰਜ ਪੰਜ ਕਿਲੋਮੀਟਰ ਅੰਦਰ ਜਾ ਕੇ ਸੀਗੇ। ਸੋ ਬੜੇ ਹੀ ਤਰੀਕੇ ਦੇ ਨਾਲ ਇੱਕ ਏਅਰ ਸਟ੍ਰਾਈਕ ਕੀਤੀ ਆ, ਉਹ ਵੀ ਡਰੋਨਾਂ ਦੇ ਨਾਲ, ਮਨੁੱਖ ਰਹਿਤ ਡਰੋਨ ਜਿਹੜੇ ਆ ਉਹ ਹੀ ਭੇਜੇ। ਮੀਆਂਮਾਰ ਦੇ ਨਾਲ ਇੰਡੀਆ ਦੀ ਜੇਕਰ ਪੂਰੀ ਤਾਂ ਇਹ ਸੋਲਾਂ ਸੌ ਤਰਤਾਲੀ ਕਿਲੋਮੀਟਰ ਦਾ ਪੂਰਾ ਬਾਰਡਰ ਏਰੀਆ ਇਹ ਸ਼ੇਅਰ ਕੀਤਾ ਜਾਂਦਾ ਆ। ਨਾਰਥ ਈਸਟ ਦੇ ਜਿੰਨੇ ਵੀ ਰਾਜ ਆ, ਉਹਦੇ ਵਿੱਚ ਅਰੁਣਾਚਲ ਪ੍ਰਦੇਸ਼ ਪੰਜ ਸੌ ਵੀਹ ਕਿਲੋਮੀਟਰ ਦਾ ਏਰੀਆ ਉਹਨਾਂ ਮੀਆਂਮਾਰ ਦੇ ਨਾਲ ਸ਼ੇਅਰ ਕਰਦਾ, ਨਾਗਾਲੈਂਡ ਦੋ ਸੌ ਪੰਦਰਾਂ, ਮਨੀਪੁਰ ਤਿੰਨ ਸੌ ਅਠਾਨਵੇਂ, ਮਿਜ਼ੋਰਮ ਪੰਜ ਸੌ ਦਸ। ਸੋ ਮਿਜ਼ੋਰਮ ਤੇ ਅਰੁਣਾਚਲ ਪ੍ਰਦੇਸ਼ ਬਹੁਤ ਵੱਡਾ ਏਰੀਆ ਆਪਣਾ ਜਿਹੜਾ ਇਹ ਸ਼ੇਅਰ ਕਰਦੇ ਆ ਮਿਆਂਮਾਰ ਦੇ ਨਾਲ। ਸੋ ਜ਼ਿਆਦਾਤਰ ਜਿਹੜਾ ਇੱਥੇ ਡਿਸਟਰਬੈਂਸ ਹੁੰਦੀ ਆ, ਇਹ ਅਰੁਣਾਚਲ ਪ੍ਰਦੇਸ਼ ਦੇ ਏਰੀਏ ਦੇ ਵਿੱਚੋਂ ਹੀ ਜਾਂ ਨਾਗਾਲੈਂਡ ਵਾਲੇ ਏਰੀਏ ਦੇ ਵਿੱਚੋਂ, ਇੱਥੋਂ ਹੀ ਜ਼ਿਆਦਾਤਰ ਜਿਹੜਾ ਆ ਇਹ ਅਟੈਕ ਕਰਦੇ ਆ, ਜਿਹੜੇ ਵੀ ਉੱਥੇ ਇਹ ਗਰੁੱਪ ਰਹਿੰਦੇ ਆ ਜਿਹੜੇ ਇੰਡੀਆ ਦੇ ਖਿਲਾਫ ਲੜਦੇ ਆ, ਤੇ ਇੱਥੋਂ ਉਹ ਹਮਲਾ ਹਮਲਾ ਕਰਕੇ ਵਾਪਸ ਚੱਲ ਜਾਂਦੇ ਆ, ਕਿਉਂਕਿ ਇੱਥੇ ਜਿਹੜੀ ਬਾਉਂਡਰੀ ਆ ਉਹਦੀ ਹਾਲੇ ਕੰਪਲੀਟ ਫੈਂਸਿੰਗ ਨਹੀਂ ਕੀਤੀ ਗਈ, ਬਾਰਡਰ ਨਹੀਂ ਬਣਿਆ। ਇਸ ਲਈ ਜੰਗਲਾਂ ਜੁੰਗਲਾਂ ਦੇ ਵਿੱਚੋਂ ਕੋਈ ਇੰਡੀਆ ਦੇ ਵਿੱਚ ਆ ਗਿਆ, ਕੋਈ ਮਿਆਂਮਾਰ ਦੇ ਵਿੱਚ ਚੱਲ ਗਿਆ, ਉਹਨਾਂ ਲਈ ਥੋੜਾ ਜਿਹਾ ਇਹ ਸੌਖਾ ਹੈ। ਮਿਆਂਮਾਰ ਦਾ ਜਿਹੜਾ ਇਹ ਸਗਾਇੰਗ ਰੀਜਨ ਆ, ਆ ਤੁਸੀਂ ਦੇਖ ਸਕਦੇ ਆ ਮੈਪ ਦੇ ਵਿੱਚ, ਇੱਥੇ ਹੀ ਜ਼ਿਆਦਾਤਰ ਜਿਹੜੇ ਇਹ ਗਰੁੱਪ ਆ ਉਹ ਰਹਿੰਦੇ ਆ, ਉਹਨਾਂ ਦੇ ਕੈਂਪ ਵਗੈਰਾ ਬਣੇ ਆ। ਇਹ ਇੰਡੀਆ ਆ ਗਿਆ, ਇੱਧਰਲੇ ਪਾਸੇ ਚਾਈਨਾ ਆ ਗਿਆ। ਸੋ ਇੰਡੀਆ ਨੇ ਇੱਥੋਂ ਹੀ ਆਪਣੇ ਡਰੋਨਾਂ ਦੇ ਨਾਲ, ਸੈਟਲਾਈਟ ਦੇ ਨਾਲ, ਆਪਣੀ ਇੰਟੈਲੀਜੈਂਸੀ ਦੇ ਨਾਲ ਪਹਿਲਾਂ ਸਾਰੀ ਇਹ ਖੁਫੀਆ ਜਾਣਕਾਰੀ ਲਈ ਕਿ ਕਿੱਥੇ ਇਹਨਾਂ ਦੇ ਪ੍ਰੋਪਰ ਕੈਂਪ ਹੈਗੇ ਆ, ਕਿੱਥੇ ਜਿਹੜੇ ਮੋਹਤਬਾਰ ਬੰਦੇ ਆ ਇਹਨਾਂ ਦੇ ਰਹਿੰਦੇ ਆ, ਤੇ ਉੱਥੇ ਹੀ ਇਹਨਾਂ ਨੇ ਇਹ ਆਪਣੇ ਡਰੋਨਾਂ ਦੇ ਨਾਲ ਹਮਲਾ ਕੀਤਾ, ਜਿਹਦੇ ਵਿੱਚ ਕਾਫੀ ਇਹਨਾਂ ਦਾ ਨੁਕਸਾਨ ਹੋਰ ਵੀ ਹੋਇਆ, ਪਰ ਜਿਹੜਾ ਜਾਨੀ ਨੁਕਸਾਨ ਹੋਇਆ ਉਹਦੇ ਵਿੱਚ ਪੰਜ ਜਣੇ ਜਿਹੜੇ ਆ ਉਹ ਮਰੇ ਇਹ ਦੱਸਿਆ। ਇਹ ਖੁਦ ਜਿਹੜੇ N S C N ਵਾਲਿਆਂ ਨੇ ਆਪਣੀ ਇਹ ਜ਼ਾਹਿਰ ਕੀਤਾ ਕਿ ਸਾਡੇ ਉੱਤੇ ਹਮਲਾ ਕੀਤਾ। ਫਿਲਹਾਲ ਇੰਡੀਆ ਦੀ ਮਿਲਟਰੀ ਵੱਲੋਂ ਕੋਈ ਵੀ ਸਟੇਟਮੈਂਟ ਨਹੀਂ ਆਈ, ਕਿਉਂਕਿ ਮਿਆਂਮਾਰ ਦੇ ਵਿੱਚ ਤਾਂ ਪਹਿਲਾਂ ਹੀ ਇਸ ਵੇਲੇ ਸਿਵਲ ਵਾਰ ਚੱਲ ਰਹੀ ਆ। ਸੋ ਜਿਹੜੀ ਉੱਥੇ ਦੀ ਇਸ ਵੇਲੇ ਸਰਕਾਰ ਵੀ ਆ, ਜਾਂ ਕਹਿ ਲਓ ਇੱਕ ਤਰ੍ਹਾਂ ਆਰਮੀ ਦਾ ਰਾਜ ਆ, ਜੁੰਟਾ ਆਰਮੀ, ਉਹਨਾਂ ਨੇ ਵੀ ਕੋਈ ਬਾਹਲਾ ਇਹਦੇ ਉੱਤੇ ਕੋਈ ਇਤਰਾਜ਼ ਨਹੀਂ ਜਤਾਇਆ। ਜੁੰਟਾ ਵਾਲਿਆਂ ਦਾ ਇਹੀ ਕਹਿਣਾ ਹੁੰਦਾ ਕਿ ਠੀਕ ਆ ਤੇ ਤੁਸੀਂ ਹਮਲਾ ਕਰਨਾ ਚਾਹੁੰਦੇ ਹੋ, ਕਿਉਂਕਿ ਇਹ ਜਿਹੜੇ ਰੇਬਲ ਗਰੁੱਪ ਹੈਗੇ ਆ, ਚਾਹੇ ਇੰਡੀਆ ਦੇ ਖਿਲਾਫ ਵੀ ਲੜਦੇ ਆ, ਉਹ ਮਿਆਂਮਾਰ ਦੀ ਜਿਹੜੀ ਜੁੰਟਾ ਇਸ ਵੇਲੇ ਆਰਮੀ ਆ ਉਹਦੇ ਖਿਲਾਫ ਵੀ ਲੜ ਰਹੇ ਆ। ਤੇ ਇਹਦੇ ਵਿੱਚ ਜਿਹੜਾ ਇਹ ਗਰੁੱਪ ਸੀਗਾ ਜਿਹਨੇ ਇੰਡੀਆ ਦੇ ਉੱਤੇ ਹਮਲਾ ਕੀਤਾ, ਇੱਥੇ ਚੌਂਕੀਆਂ ਤੇ ਹਮਲਾ ਕੀਤਾ, ਉਹਦੇ ਨਾਲ ਉਲਫਾ ਬੰਨ ਵਾਲੇ ਵੀ ਆ, ਤੇ ਉਲਫਾ ਬੰਨ ਵਾਲਿਆਂ ਦੇ ਉੱਤੇ ਵੀ ਇੰਡੀਆ ਨੇ ਜੁਲਾਈ ਦੇ ਵਿੱਚ ਪਿੱਛੇ ਜਿਹੇ ਇੱਕ ਐਦਾਂ ਦੀ ਹੀ ਏਅਰ ਸਟ੍ਰਾਈਕ ਕੀਤੀ ਸੀ, ਜਿਹਦੇ ਵਿੱਚ ਵੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਸੋ ਇਸ ਲਈ ਮਿਆਂਮਾਰ ਵਾਲੇ ਵੀ ਇਹਦੇ ਵਿੱਚ ਬਾਹਲੀ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਉਹਨਾਂ ਦਾ ਸਿਰਫ ਇਹੀ ਕਹਿਣਾ ਹੈ ਕਿ ਤੁਸੀਂ ਇਦਾਂ ਜੇ ਕੋਈ ਹਮਲੇ ਕਰਦੇ ਆ, ਠੀਕ ਆ, ਕਰੀ ਜਾਓ, ਆਪਣੇ ਦੁਸ਼ਮਣਾਂ ਨੂੰ ਮਿਟਾਈ ਜਾਓ, ਪਰ ਸਾਡੀ ਕੋਈ ਜ਼ਮੀਨ ਵਗੈਰਾ ਨਾ ਨੱਪਿਓ, ਉਦੋਂ ਤੱਕ ਅਸੀਂ ਸ਼ਾਂਤ ਹਾਂ। ਬਾਕੀ ਠੀਕ ਆ, ਜਿਹੜੇ ਤੁਹਾਡੇ ਦੇਸ਼ 'ਚ ਆ ਕੇ ਟਰਬਲ ਕਰਦੇ ਆ ਉਹਨਾਂ ਨੂੰ ਤੁਸੀਂ ਖਤਮ ਕਰਨਾ ਕਿੱਦਾਂ ਕਰਨਾ ਉਹ ਤੁਹਾਡੀ ਆਪਣੀ ਮਰਜ਼ੀ ਆ। ਮਿਆਂਮਾਰ ਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਰੀਸੈਂਟਲੀ ਲਗਾਤਾਰ ਜਿਹੜੀ ਆ ਉੱਥੇ ਸਿਵਲ ਵਾਰ ਚੱਲ ਰਹੀ ਆ। ਜਿਹੜੀ ਉੱਥੇ ਜੁੰਤਾ ਆਰਮੀ ਆ ਉਹਦਾ ਵੀ ਕੰਟਰੋਲ ਬਹੁਤ ਸਾਰੇ ਏਰੀਏ ਦੇ ਵਿੱਚ ਘਟ ਚੁੱਕਿਆ ਆ। ਬਹੁਤ ਸਾਰੇ ਜਿਹੜੇ ਉੱਥੇ ਰੇਬਲ ਗਰੁੱਪ ਆ, ਕੋਈ ਅਰਾਕਾਨ ਆਰਮੀ ਹੋ ਗਈ ਜਾਂ ਜਿਹੜੇ ਇਹ N S C N, ULFA ਇੱਕ, ਦੋ, ਤਿੰਨ, ਇਸ ਤਰ੍ਹਾਂ ਦੇ ਬਹੁਤ ਸਾਰੇ ਗਰੁੱਪ ਇਸ ਵੇਲੇ ਉੱਥੇ ਕੰਮ ਕਰ ਰਹੇ ਆ, ਜਿਹੜੇ ਕਿ ਇਹ ਜੁੰਟਾ ਆਰਮੀ ਦੇ ਖਿਲਾਫ ਲੜਦੇ ਆ। ਇਹਨਾਂ ਨੇ ਆਪੋ ਆਪਣੇ ਏਰੀਏ ਜਿਹੜੇ ਆ ਉੱਥੇ ਕੈਪਚਰ ਕਰ ਲਏ ਆ। ਉੱਥੋਂ ਜਿਹੜੇ ਵੀ ਜੋ ਸਮਾਨ ਨਿਕਲਦਾ ਆ, ਜੋ ਮਾਈਨਿੰਗ ਹੁੰਦੀ ਆ, ਚਾਹੇ ਰੇਅਰ ਅਰਥ ਐਲੀਮੈਂਟ ਆ ਜਾਂ ਕੋਈ ਹੋਰ ਜਿਹੜੇ ਖਣਿਜ ਪਦਾਰਥ ਆ ਜਿਹੜੇ ਧਰਤੀ ਚੋਂ ਨਿਕਲਦੇ ਆ, ਉਹਨਾਂ ਦੀ ਪੂਰੀ ਇਹ ਸਮਗਲਿੰਗ ਕਰਕੇ ਆਪੋ ਆਪਣੇ ਆਪਣੇ ਜਿਹੜੇ ਇਹ ਰੇਬਲ ਗਰੁੱਪ ਆ ਹਥਿਆਰ ਲੈਂਦੇ ਆ ਤੇ ਆਪਣੇ ਏਰੀਏ ਨੂੰ ਇਹ ਜਾਣੀ ਕਿ ਬਚਾ ਬਚੂ ਕੇ ਰੱਖਣ ਲਈ ਜੋ ਵੀ ਹੱਦ ਹੁੰਦੀ ਆ, ਚਾਹੇ ਚਾਈਨਾ ਤੋਂ ਚਾਹੇ ਕੋਈ ਹੋਰ ਦੇਸ਼ਾਂ ਤੋਂ, ਇਹ ਸਾਰਾ ਕੁਝ ਲੈਂਦੇ ਆ।
ਫਿਲਹਾਲ ਇਹਦੇ ਵਿੱਚ ਚਾਈਨਾ ਦਾ ਬਹੁਤ ਵੱਡਾ ਯੋਗਦਾਨ ਆ ਕਿ ਮਿਆਂਮਾਰ ਦੇ ਵਿੱਚ ਜਿਹੜੀ ਆ ਉਹ ਸਿਵਲ ਵਾਰ ਚੱਲਦੀ ਰਹੇ। ਤੁਸੀਂ ਕਹਿਣਾ ਵੀ ਚਾਈਨਾ ਨੂੰ ਇਹਦਾ ਕੀ ਫਾਇਦਾ ਹੁੰਦਾ? ਚਾਈਨਾ ਨੂੰ ਇੱਥੋਂ ਮਿਲਦੇ ਆ ਜੀ ਰੇਅਰ ਅਰਥ ਐਲੀਮੈਂਟ। ਬਿਲਕੁਲ ਉਹੀ ਰੇਅਰ ਅਰਥ ਐਲੀਮੈਂਟ ਜਿਹਦੇ ਉੱਤੇ ਚਾਈਨਾ ਦਾ ਏਕਾਧਿਕਾਰ ਆ। ਰੀਸੈਂਟਲੀ ਜਦੋਂ ਅਮਰੀਕਾ ਵਾਲੇ ਟਰੰਪ ਨੇ ਕਿਹਾ ਅਸੀਂ ਨਵੰਬਰ ਤੋਂ ਚਾਈਨਾ ਦੇ ਉੱਤੇ ਟੈਰਿਫ ਲਾਵਾਂਗੇ, ਚਾਈਨਾ ਵਾਲਿਆਂ ਨੇ ਕਿਹਾ ਅਸੀਂ ਜਿਹੜੇ ਰੇਅਰ ਅਰਥ ਐਲੀਮੈਂਟ ਆ ਉਹਨਾਂ ਨੂੰ ਵੀ ਕੰਟਰੋਲ ਕਰਾਂਗੇ, ਕਿਉਂਕਿ ਅਮਰੀਕਾ ਬਹੁਤ ਸਾਰੇ ਰੇਅਰ ਅਰਥ ਐਲੀਮੈਂਟ ਦੇ ਲਈ ਚਾਈਨਾ ਦੇ ਉੱਤੇ ਹੀ ਨਿਰਭਰ ਕਰਦਾ ਆ। ਪਰ ਹੁਣ ਜਿਹੜਾ ਅਮਰੀਕਾ ਵਾਲਿਆਂ ਨੇ ਆਸਟ੍ਰੇਲੀਆ ਦੇ ਨਾਲ ਵੀ ਇੱਕ ਜਿਹੜੀ ਡੀਲ ਸਾਈਨ ਕੀਤੀ ਆ ਕਿ ਰੇਅਰ ਅਰਥ ਐਲੀਮੈਂਟ ਤੁਸੀਂ ਸਾਨੂੰ ਦੇ ਦਿਆ ਕਰੋ। ਸੋ ਇਸ ਲਈ ਜਿਹੜਾ ਚਾਈਨਾ ਆ ਉਹ ਕੀ ਕਰਦਾ ਹੈ ਕਿ ਇੱਥੋਂ ਜਿੰਨਾ ਵੀ rare earth element, rare earth element ਕੀ ਹੁੰਦੇ ਆ, ਇਹ ਸਤਾਰਾਂ ਅਠਾਰਾਂ ਜਿਹੜੇ ਆ ਐਲੀਮੈਂਟ ਇਕੱਠੇ ਹੁੰਦੇ ਆ, ਉਹਨਾਂ ਨੂੰ ਇੱਥੋਂ ਕੱਢਦਾ ਆ। ਮਿਆਂਮਾਰ ਦੇ ਵਿੱਚ ਬਹੁਤ ਭਾਰੀ ਮਾਤਰਾ ਦੇ ਵਿੱਚ ਰੇਅਰ ਅਰਥ ਐਲੀਮੈਂਟ ਮਤਲਬ ਕਿ ਨਿਕਲਦੇ ਆ ਇਹਨਾਂ ਦੀ ਧਰਤੀ ਦੇ ਵਿੱਚ ਆ। ਸੋ ਇੱਥੋਂ ਜਿਹੜੇ ਰੇਅਰ ਅਰਥ ਐਲੀਮੈਂਟ ਆ ਉਹ ਇੱਕ ਤਰ੍ਹਾਂ ਨਾਲ ਅਵੈਧ ਤਰੀਕੇ ਨਾਲ ਜਿਹੜੇ ਇਹ ਰੇਬਲ ਗਰੁੱਪ ਆ ਉਹ ਹੀ ਚਾਈਨਾ ਨੂੰ ਭੇਜਦੇ ਰਹਿੰਦੇ ਆ। ਚਾਈਨਾ ਵਾਲੇ ਆਪਣੇ ਦੇਸ਼ ਦੇ ਵਿੱਚ ਉਹਨਾਂ ਦਾ ਸ਼ੁੱਧੀਕਰਨ ਕਰਕੇ, ਕਿਉਂਕਿ ਇਹਦਾ ਜਿਹੜਾ ਇੱਕ ਪ੍ਰੋਸੈਸ ਆ ਜਿਹਦੇ ਵਿੱਚੋਂ ਇਹਨਾਂ ਨੂੰ ਅਲੱਗ ਕਰਕੇ ਸ਼ੁੱਧ ਕਰਕੇ ਇਹ ਵੱਖ-ਵੱਖ ਦੇਸ਼ਾਂ ਨੂੰ ਭੇਜਣੇ ਤੇ ਉੱਤੋਂ ਪੈਸਾ ਕਮਾਉਣਾ, ਉਹ ਸਾਰਾ ਸਿਸਟਮ ਚਾਈਨਾ ਵਾਲਿਆਂ ਨੇ ਆਪਣੇ ਦੇਸ਼ ਦੇ ਅੰਦਰ ਲਗਾਇਆ ਆ। ਸੋ ਇੱਥੋਂ ਸਾਰਾ ਇਹ ਬੋਰੀਆਂ ਬੂਰੀਆਂ ਰਾਹੀਂ ਭਰ ਕੇ, ਟਰੱਕਾਂ ਰਾਹੀਂ ਭਰ ਕੇ ਲੈ ਕੇ ਜਾ ਰਹੇ ਆ, ਜਦ ਦੀ ਇਹ ਸਿਵਲ ਵਾਰ ਲੱਗੀ ਆ। ਸੋ ਹੁਣ ਰੀਸੈਂਟਲੀ ਕੀ ਖਬਰ ਆਈ ਆ ਕਿ ਜਿਹੜੇ ਚਾਈਨਾ ਵਾਲੇ ਆ ਬਹੁਤ ਸਾਰੇ ਹਥਿਆਰ ਇੱਥੋਂ ਤੱਕ ਕਿ ਏਅਰ ਸਟ੍ਰਾਈਕ ਦੇ ਵਿੱਚ ਵੀ ਜਿਹੜੀ ਜੁੰਟਾ ਆਰਮੀ ਆ ਉਹਨਾਂ ਦੀ ਹੈਲਪ ਕੀਤੀ ਆ ਰੀਸੈਂਟਲੀ, ਤੇ ਬਹੁਤ ਸਾਰਾ ਏਰੀਆ ਜੁੰਟਾ ਆਰਮੀ ਨੇ ਹੁਣ ਦੁਬਾਰਾ ਫਿਰ ਇਹ ਜਿਹੜੇ ਰੇਬਲ ਗਰੁੱਪ ਆ ਉਹਨਾਂ ਦੇ ਕੋਲੋਂ ਹਾਸਲ ਕਰ ਲਿਆ। ਇਹ ਜਿਹੜੇ ਚਾਈਨਾ ਵਾਲੇ ਆ ਕਦੀ ਰੇਬਲ ਗਰੁੱਪ ਦੀ ਵੀ ਹੈਲਪ ਕਰਦੇ ਆ, ਕਦੀ ਇਹ ਜੁੰਟਾ ਆਰਮੀ ਵੱਲ ਹੋ ਜਾਂਦੇ ਆ। ਸੋ ਇਹਨਾਂ ਦਾ ਪਲਾਨ ਇਹ ਆ ਕਿ ਜਦੋਂ ਰੇਬਲ ਗਰੁੱਪ ਇੱਥੇ ਵੱਡਾ ਏਰੀਆ ਕੈਪਚਰ ਕਰਕੇ ਇੱਕ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਜਿਹੜੇ ਜੁੰਟਾ ਆਰਮੀ ਆ ਉਹਨੂੰ ਸਹਾਇਤਾ ਦੇਣ ਲੱਗ ਪੈਂਦੇ ਆ, ਤਾਂ ਜੋ ਜੁੰਟਾ ਆਰਮੀ ਜਿਹੜੀ ਆ ਉਹ ਰੇਬਲ ਗਰੁੱਪ ਦੇ ਉੱਤੇ ਥੋੜੀ ਹੋਰ ਹਾਵੀ ਹੋ ਜਾਏ। ਸੋ ਇਹਦੇ ਵਿੱਚ ਚਾਈਨਾ ਦਾ ਫਾਇਦਾ ਹੈ ਕਿ ਇੱਥੇ ਜਿਹੜਾ ਸਿਵਲ ਵਾਰ ਲੱਗੀ ਰਹੇ, ਇੱਥੋਂ ਦਾ ਜਿਹੜਾ ਸਮਾਨ ਆ ਉਹ ਜਿਹੜੇ ਰੇਬਲ ਗਰੁੱਪ ਆ ਜਾਂ ਜੁੰਟਾ ਆਰਮੀ ਵਾਲੇ ਆ, ਕਿਉਂਕਿ ਪੈਸਾ ਉਹਨਾਂ ਨੂੰ ਲੋੜ ਆ, ਲੜਾਈ ਉੱਥੇ ਲੱਗੀ ਹੋਈ ਆ, ਹਥਿਆਰ ਵਗੈਰੇ ਉਹਨਾਂ ਨੇ ਲੈਣੇ ਆ। ਸੋ ਪੈਸਾ ਦੇ ਕੇ ਇੱਥੋਂ ਰੇਅਰ ਅਰਥ ਐਲੀਮੈਂਟ ਜਿਹੜੇ ਆ ਉਹ ਚੱਕ ਰਹੇ ਆ, ਉਹ ਆਪਣੇ ਦੇਸ਼ ਦੇ ਵਿੱਚ ਲਿਜਾ ਕੇ ਉਹਨਾਂ ਦਾ ਸ਼ੁੱਧੀਕਰਨ ਕਰਕੇ ਪੂਰੀ ਦੁਨੀਆ ਦੇ ਵਿੱਚ ਵੇਚ ਰਹੇ ਆ। ਨੱਬੇ ਪਰਸੈਂਟ ਜਿਹੜੇ ਰੇਅਰ ਅਰਥ ਐਲੀਮੈਂਟ ਆ ਉਹ ਚਾਈਨਾ ਤੋਂ ਹੀ ਵੱਖ-ਵੱਖ ਦੇਸ਼ਾਂ ਨੂੰ ਜਾਂਦੇ ਆ। ਪੂਰੀ ਮਾਰਕੀਟ ਦੇ ਉੱਤੇ ਏਕਾਧਿਕਾਰ ਚਾਈਨਾ ਦਾ ਆ। ਪਿੱਛੇ ਜਿਹੇ ਉਹਨਾਂ ਨੇ ਇੰਡੀਆ ਲਈ ਵੀ ਬੰਦ ਕਰ ਦਿੱਤੇ ਸੀਗੇ, ਤੁਸੀਂ ਗੱਲ ਸੁਣੀ ਹੋਣੀ ਆ। ਇਸ ਲਈ ਜਿਹੜਾ ਕਾਰਾਂ ਦੇ ਵਿੱਚ, ਇਲੈਕਟ੍ਰੋਨਿਕ ਸਮਾਨ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਸਾਰੇ ਪੈਂਦੇ ਆ, ਉਹ ਸਾਰੇ ਪ੍ਰਭਾਵਿਤ ਵੀ ਹੋ ਗਏ ਸੀ ਇੰਡੀਆ ਦੇ ਵਿੱਚ। ਸੋ ਇਸ ਲਈ ਹੀ ਜਿਹੜਾ ਚਾਈਨਾ ਆ ਉਹ ਇਹੀ ਚਾਹੁੰਦਾ ਹੈ ਕਿ ਮਿਆਂਮਾਰ ਦੇ ਵਿੱਚ ਆ ਜਿਹੜੀ ਸਿਵਲ ਵਾਰ ਆ ਲੱਗੀ ਰਹੇ, ਕਿਉਂਕਿ ਇਹ ਇੱਥੇ ਪੈਸੇ ਇਹਨਾਂ ਨੂੰ ਦੇ ਕੇ ਰੇਅਰ ਅਰਥ ਐਲੀਮੈਂਟ ਵੀ ਲੈ ਲੈਂਦੇ ਆ ਚਾਈਨਾ ਵਾਲੇ, ਫਿਰ ਹਥਿਆਰ ਇਹਨਾਂ ਨੂੰ ਵੇਚ ਕੇ ਉਹੀ ਪੈਸੇ ਵਾਪਸ ਲੈ ਲੈਂਦੇ ਆ। ਸੋ ਇਸ ਲਈ ਕਦੀ ਉਹ ਗਰੁੱਪਾਂ ਦੀ ਇਹ ਸਹਾਇਤਾ ਕਰ ਲੈਂਦੇ ਆ, ਕਦੇ ਜਿਹੜੀ ਜੁੰਟਾ ਮਿਲਟਰੀ ਆ ਉਹਦੀ ਸਹਾਇਤਾ ਕਰ ਦਿੰਦੇ ਆ, ਤਾਂ ਜੋ ਕਿਸੇ ਦਾ ਵੀ ਇੱਕ ਦਾ ਅਧਿਕਾਰ ਪੂਰੇ ਦੇਸ਼ ਤੇ ਨਾ ਹੋਵੇ, ਇੱਥੇ ਸ਼ਾਂਤੀ ਨਾ ਬਹਾਲ ਹੋਵੇ ਤੇ ਜਿਹੜੇ ਮਿਆਂਮਾਰ ਵਾਲੇ ਆ ਉਹ ਆਪਣਾ ਰੇਅਰ ਅਰਥ ਐਲੀਮੈਂਟ ਕਿਸੇ ਹੋਰ ਦੇਸ਼ ਨੂੰ ਵਧੀਆ ਤਰੀਕੇ ਨਾਲ ਨਾ ਵੇਚ ਸਕਣ। ਇਸੇ ਲਈ ਹੀ ਚਾਈਨਾ ਵਾਲੇ ਇੱਥੇ ਬਹੁਤ ਇਨਵੋਲਵਮੈਂਟ ਕਰਦੇ ਆ ਕਿ ਇੱਥੇ ਜਿਹੜਾ ਇੱਥੇ ਅਸ਼ਾਂਤੀ ਬਣੀ ਰਹੇ ਤੇ ਉਹ ਫਾਇਦਾ ਚੱਕੀ ਜਾਣ। ਸੋ ਇੱਥੇ ਜਿਹੜੇ ਇੰਡੀਆ ਖਿਲਾਫ ਵੀ ਜਿਹੜੇ ਇਹ ਗਰੁੱਪ ਲੜਦੇ ਆ, ਚਾਹੇ ਉਲਫਾ ਵਨ ਹੋ ਗਿਆ, ਐਨ ਐਸ ਇਹ ਸੀ ਐਨ ਵਾਲੇ ਹੋ ਗਏ, ਉਹਨਾਂ ਨੂੰ ਵੀ ਚਾਈਨਾ ਵਾਲੇ ਕਿਤੇ ਨਾ ਕਿਤੇ ਜਿਹੜਾ ਇਹ ਪੂਰਾ ਪਿੱਛੋਂ ਸਹਾਇਤਾ ਕਰਦੇ ਆ, ਜਿੱਦਾਂ ਪਾਕਿਸਤਾਨ ਦੀ ਕੀਤੀ ਸੀ। ਸੋ ਉਹਨਾਂ ਨੂੰ ਵੀ ਹਥਿਆਰ ਮੁਹੱਈਆ ਇਹ ਕਰਾਉਂਦੇ ਰਹਿੰਦੇ ਆ ਲੇਟੈਸਟ ਟੈਕਨੋਲੋਜੀ ਦੇ ਨਾਲ ਲੈਸ ਵਾਲੇ। ਹਜ਼ਾਰਾਂ ਲੱਖਾਂ ਲੋਕ ਹਰੇਕ ਸਾਲ ਇੱਥੇ ਇਹ ਜਿਹੜੀ ਸਿਵਲ ਵਾਰ ਲੱਗੀ ਹੋਈ ਆ, ਉਹਦੀ ਭੇਟ ਚੜ ਰਹੇ ਆ ਤੇ ਮਰ ਰਹੇ ਆ। ਬਹੁਤ ਸਾਰੇ ਲੋਕ ਜਿਹੜੇ ਇੱਥੇ ਮਿਆਂਮਾਰ ਤੋਂ ਇਹ ਜਿਹੜੀ ਇੰਡੀਆ ਨਾਲ ਬਾਰਡਰ ਲੱਗਦਾ ਆ, ਇਹ ਜਿਹੜੇ ਈਸਟ ਨਾਰਥ ਈਸਟ ਦੇ ਦੇਸ਼ ਆ ਜਿਨ੍ਹਾਂ ਨਾਲ ਬਾਰਡਰ ਲੱਗਦਾ, ਉੱਥੋਂ ਚੋਰੀ ਛਿਪੇ ਇੰਡੀਆ ਦੇ ਵਿੱਚ ਵੀ ਪਲਾਨ ਕਰ ਰਹੇ ਆ। ਬਹੁਤ ਵੱਡੀ ਮਾਤਰਾ ਦੇ ਵਿੱਚ ਵੀ ਇੰਡੀਆ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਕਿਸੇ ਪਾਸੇ ਤਾਂ ਜਾਣਾ ਹੀ ਆ। ਦੁਨੀਆ ਇੱਕ ਸਮੁੰਦਰ ਦੀ ਤਰ੍ਹਾਂ ਹੈ, ਇੱਥੇ ਜਿਹੜੀ ਵੱਡੀ ਮੱਛੀ ਆ ਉਹ ਇਹੀ ਚਾਹੁੰਦੀ ਆ ਕਿ ਅਸੀਂ ਛੋਟੀ ਮੱਛੀ ਨੂੰ ਖਾ ਜਾਈਏ। ਸੋ ਜਿਹੜੀ ਛੋਟੀ ਮੱਛੀ ਆ ਨੂੰ ਵੱਡੇ ਬਣਨਾ ਪੈਣਾ, ਨਹੀਂ ਤਾਂ ਕਿਸੇ ਹੋਰ ਦਾ ਸ਼ਿਕਾਰ ਹੋ ਜਾਣਾ। ਸੋ ਇਹ ਸਾਰਾ ਮਸਲਾ ਇਸ ਤਰ੍ਹਾਂ ਚੱਲ ਰਿਹਾ ਇੰਡੀਆ ਦੇ ਗੁਆਂਢ ਦੇ ਵਿੱਚ, ਮਿਆਂਮਾਰ ਦੇ ਵਿੱਚ। ਇਹ ਸਾਰੀ ਸਟੋਰੀ ਸੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦੀ ਹੁੰਦੀ ਆ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।